ਕਿਉਂ ਨਹੀਂ ਵੱਜੀ? ਇੰਨੀ ਗੱਡੀ ਆ ਤੁਹਾਡੀ, ਸਾਰੀ ਗੱਡੀ ਰਗੜੀ ਹੋਈ ਆ, ਅਜੇ ਵੀ ਤੁਸੀਂ ਮਣੀ ਵੱਜੀ ਹੈਗੀ। ਤੁਸੀਂ ਤਾਂ ਕੱਲ੍ਹ ਨੂੰ ਥੱਲੇ ਤੁਸੀਂ ਤਾਂ ਕੱਲ੍ਹ ਨੂੰ ਸਰ ਬੰਦੇ ਥੱਲੇ ਦੇ ਕੇ ਕਹੋਗੇ ਗੱਡੀ ਸਾਡੀ ਲ- ਥੱਲੇ ਨਹੀਂ ਆਇਆ ਬੰਦਾ। ਕਹਿਣ ਦਾ ਮਤਲਬ ਇਹ ਆ ਕਮਲੇ ਥੋੜੀ ਬੈਠੇ ਆ, ਇੱਕ ਇੱਕ ਝੂਠ ਬੋਲੂਗਾ, ਸਾਰੇ ਥੋੜੀ ਝੂਠ ਬੋਲੂਗੇ। ਸੋ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਤੇ ਕਿੱਥੇ ਆ ਰਗੜੀ ਹੋਈ ਆ ਤੇ ਐਡੀ ਬੱਸ ਰਗੜੀ ਹੋਈ ਆ। ਪਹਿਲਾਂ ਮੁੱਕਰਦੇ ਨਹੀਂ, ਚਲੋ ਸ਼ਰੇਆਮ ਦਿਖਾਇਆ ਤੇ ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ ਮਿੱਤਰੋ, ਆਪਣਾ ਗਰੇਵਾਲ ਦਾ ਪੰਪ ਹੈ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਤੇ ਆਹ ਜਿਹੜੀ ਸਰਕਾਰੀ ਬੱਸ ਆ, ਇਹਨਾਂ ਨੇ ਸਾਈਡ ਮਾਰੀ ਆ ਤੇ ਆਹ ਦੇਖ ਲਓ ਗੱਡੀ, ਫੈਮਿਲੀ ਬੈਠੀ ਸੀ, ਫੈਮਿਲੀ ਦੂਜੀ ਗੱਡੀ ਤੋਂ ਆਪਾਂ ਲਾਹਤੀ ਆ ਤੇ ਵੀਰ ਹੁਣਾਂ ਨੂੰ ਦੂਜੇ ਜਗ੍ਹਾ ਤੇ ਭੇਜਤਾ ਆ ਫੈਮਿਲੀ ਦਾ। ਸੋ ਆਹ ਦੇਖ ਲਓ, ਗੱਡੀ ਸਾਰੀ ਰਗੜਤੀ ਆ, ਤੁਸੀਂ ਆਹ ਦੇਖ ਸਕਦੇ ਹੋ ਤੇ ਆਹ ਸਰਕਾਰੀ ਬੱਸ ਖੜੀ ਆ। ਸੋ ਬਾਈ ਜੀ ਪਹਿਲਾਂ ਮੁੱਕਰ ਗਏ ਆ ਸਾਰੇ ਜਾਣੇ, ਠੀਕ ਹੈ, ਸਾਡੀ ਗੱਡੀ ਨਹੀਂ ਵੱਜੀ ਤੇ ਆਹ ਗੱਡੀ ਦਾ ਨੰਬਰ ਆ। ਤੇ ਆਹ ਭਾਈ ਜੀ ਵਿੱਚ ਬੈਠੇ ਆ, ਅੱਧਾ ਘੰਟਾ ਹੋ ਗਿਆ ਆ, ਠੀਕ ਆ। ਪਹਿਲਾਂ ਤਾਂ ਮੁੱਕਰ ਗਏ ਆ ਕਿ ਗੱਡੀ ਸਾਡੀ ਨਹੀਂ ਲੱਗੀ ਤੇ ਕਹਿੰਦਾ ਗੱਡੀ ਦਾ ਜੇ ਰੰਗ ਲੱਗਿਆ ਤੇ ਫੇਰ ਆਪਾਂ ਪੈਸੇ ਦੇਣ ਨੂੰ ਵੀ ਤਿਆਰ ਆ। ਤੇ ਗੱਡੀ ਦਾ ਲਾਲ ਰੰਗ ਬਾਈ ਜੀ ਆ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਸਰਕਾਰੀ ਬੱਸ ਆ ਤੇ ਸ਼ਰੇਆਮ ਮੁੱਕਰ ਗਏ ਸੀ। ਜਦੋਂ ਸਾਰੇ ਜਣੇ ਨੇ ਕਿਹਾ ਹਾਂ ਗੱਡੀ ਲੱਗੀ ਆ ਤੇ ਬਾਈ ਜੀ ਫਿਰ ਉਹ ਕਹਿੰਦੇ ਹੁਣ ਥਾਣੇ ਚੱਲੋ ਤੇ ਥਾਣੇ ਵਾਲੇ ਨੂੰ ਫੋਨ ਮਾਰਿਆ ਤੇ ਹਜੇ ਤੱਕ ਪੁਲਿਸ ਪਹੁੰਚ ਨਹੀਂ ਪਹੁੰਚੀ ਹੈਗੀ। ਤੇ ਆਹ ਬਾਈ ਦਸ ਬੱਸ ਡਰਾਈਵਰ ਦਿਖਾ ਤੇ ਦਿਖਾ ਤੇ ਅੱਗੋਂ ਲੈ ਲਿਆ। ਉਹ ਬਾਈ ਜੀ ਪਹਿਲਾਂ ਮੁੱਕਰੇ ਕਾਹਨੂੰ ਸੀ ਨਹੀਂ ਵੱਜੀ, ਇਹ ਵੀ ਜਵਾਬ ਦਿਓ ਨਾ। ਜਦੋਂ ਪਹਿਲਾਂ ਤੁਸੀਂ ਕਿਹਾ ਲਾਲ ਰੰਗ ਦਿਖਾਓ ਤੇ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਆ, ਜਦੋਂ ਲਾਲ ਰੰਗ ਤੁਸੀਂ ਤੁਹਾਨੂੰ ਦਿਖਾਇਆ ਤੇ ਤੁਸੀਂ ਉਦੋਂ ਜਾ ਕੇ ਕਹਿ ਲੱਗੇ ਥਾਣੇ ਚੱਲੋ। ਤੇ ਕਿਉਂ ਨਹੀਂ ਵੱਜੀ? ਇੰਨੀ ਗੱਡੀ ਆ ਤੁਹਾਡੀ, ਸਾਰੀ ਗੱਡੀ ਰਗੜੀ ਹੋਈ ਆ, ਅਜੇ ਵੀ ਤੁਸੀਂ ਮੁੱਕਰ ਜਾਂਦੇ ਹੋ। ਹੈ ਤੁਸੀਂ ਤੇ ਕਿਉਂ ਨਹੀਂ ਵੱਜੀ ਹੈਗੀ? ਤੁਸੀਂ ਤਾਂ ਕੱਲ੍ਹ ਨੂੰ ਥੱਲੇ ਤੁਸੀਂ ਤਾਂ ਕੱਲ੍ਹ ਨੂੰ ਸਰ ਬੰਦੇ ਥੱਲੇ ਦੇ ਕੇ ਕਹੋਗੇ ਗੱਡੀ ਸਾਡੀ ਲ- ਥੱਲੇ ਨਹੀਂ ਆਇਆ ਬੰਦਾ। ਕਹਿਣ ਦਾ ਮਤਲਬ ਇਹ ਆ ਕਮਲੇ ਥੋੜੀ ਬੈਠੇ ਆ, ਇੱਕ ਇੱਕ ਝੂਠ ਬੋਲੂਗਾ, ਸਾਰੇ ਥੋੜੀ ਝੂਠ ਬੋਲੂਗੇ।
ਤੇਰੇ ਕਹਿਣਾ ਨਹੀਂ ਸਹੀ ਹੋਣਾ।
ਉਹ ਪਤਾ ਮੈਨੂੰ, ਤੁਸੀਂ ਸਰਕਾਰੀ ਬੰਦੇ ਆ। ਕਹਿਣ ਦਾ ਮਤਲਬ ਤੁਸੀਂ ਬੱਸ ਜਿਹਦੇ ਮਰਜ਼ੀ ਠੋਕੇ ਤੇ ਛੱਡ ਕੇ ਤੁਸੀਂ ਚੱਲ ਜਾਓ। ਹੈ ਆ ਤੁਸੀਂ ਜਿਹੜੀ ਵੀਡੀਓ ਬਣਾ ਕੇ ਕਿਹੜੇ ਅਫਸਰ ਨੂੰ ਪਾਈ ਆ, ਇਹਦਾ ਜਵਾਬ ਦਿਓ ਪਹਿਲਾਂ। ਮੈਂ ਕਿਹਾ ਸੀਗਾ ਗੱਡੀ ਰਗੜੀ ਆ ਇਹਨਾਂ ਨੇ ਤੇ ਮੈਂ ਕਿਹਾ ਦਿਖਾਓ ਵੀਡੀਓ ਜਿੱਥੇ ਰਗੜੀ ਆ, ਉਹ ਨਹੀਂ ਦਿਖਾਈ ਗੱਡੀ, ਨੰਬਰ ਪਲੇਟ ਬਣਾ ਕੇ ਪਤਾ ਨਹੀਂ ਕਿਹੜੇ ਅਫਸਰ ਨੂੰ ਉਹਨਾਂ ਨੇ ਵੀਡੀਓ ਭੇਜੀ ਆ। ਸੋ ਬੱਸ ਨੂੰ ਘੰਟਾ ਖੜਾ ਹੋ ਗਿਆ। ਬਾਈ ਜੀ ਮੁੱਕਰਦੇ ਪਏ ਆ ਨਾ। ਸੋ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਤੇ ਕਿੱਥੇ ਆ ਰਗੜੀ ਹੋਈ ਆ ਤੇ ਐਡੀ ਬੱਸ ਰਗੜੀ ਹੋਈ ਆ। ਪਹਿਲਾਂ ਮੁੱਕਰਦੇ ਨਹੀਂ, ਚਲੋ ਸ਼ਰੇਆਮ ਦਿਖਾਇਆ ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਝਲੀਟ ਆ ਜੀ, ਠੀਕ ਆ।
ਆਹ ਲੋ ਜੀ, ਆਜੋ ਭਾਜੀ, ਆ ਦੇਖੋ, ਆ ਸਾਰਿਆਂ ਨੂੰ ਰੰਗ ਲੱਗਿਆ, ਆ ਕੱਲਾ ਨੱਟ, ਆ ਵਾਸ਼ਲ ਵੀ ਰਗੜੀ ਹੋਈ ਆ।
ਹਾਂ ਠੀਕ ਆ, ਆਹ ਨੱਟ ਤੇ ਵੱਜੀ ਆ ਤੇ ਸਾਰਾ ਬੰਪਰ ਉਹਦਾ ਫਟ ਗਿਆ ਆ।
ਆ ਇਹਦੇ ਨਾਲ ਸਾਰੀ ਗੱਡੀ ਪਾੜਦੀ ਆ।
ਰੰਗ ਤਾਂ ਇਹ ਵੀ ਲੱਗਿਆ ਆ, ਇੱਥੇ ਲੱਗੀ।
ਆ ਆ ਇਹਨੂੰ ਵੀ ਲੱਗਿਆ, ਆ ਵੀ ਠੀਕ ਆ, ਆ ਵੀ ਚਲਾ ਹੀ ਖਰਾਬ ਆ।
ਹਾਂਜੀ,
ਆ ਵਾਸ਼ਲ ਵੀ ਆ ਨਵੀਂ ਨਵੀਂ ਆ, ਤਾਜੀ ਆ।
ਹੂੰ ਉਹ ਕਿਹਾ ਆ।
ਜਿਹੜਾ ਕੋਈ ਟੈਕਨੀਕਲ ਬੰਦਾ ਹੋਊਗਾ, ਉਹਨੂੰ ਪਤਾ ਲੱਗ ਜਾਊਗਾ ਵੀ ਇਹ ਤਾਜ਼ਾ ਆ ਕਿ ਨਵਾਂ ਹੈ, ਪੁਰਾਣਾ ਆ।
ਹਾਂਜੀ ਹਾਂਜੀ ਹਾਂਜੀ।
ਭਾਈ, ਇੱਕ ਨਾ ਅਗਲੀ ਨੰਬਰ ਪਲੇਟ ਦਿਖਾਓ, ਜਨਤਾ ਨੂੰ ਪਤਾ ਲੱਗੇ।
ਨੰਬਰ ਪਲੇਟ ਆ ਪਿੱਛੋਂ ਵੀ ਦਿਖਾ ਦਿੰਦੇ ਆ। ਇਹ ਸਰਕਾਰੀ ਗਵਰਨਮੈਂਟ ਦੀ ਬੱਸ ਆ ਜੀ।
ਸੜਕਾਂ ਇਹਨਾਂ ਦੀਆਂ ਨੇ ਜੀ।
ਇੱਕ ਵਾਰੀ ਅਗਲੀ ਪਲੇਟ ਦਿਖਾਇਓ।
ਸ਼ਰੇਆਮ ਹੀ ਮੁੱਕਰੀ ਜਾਂਦੇ ਆ। ਕੱਲ ਨੂੰ ਕਹਿਣ ਦਾ ਮਤਲਬ ਜੇ ਬੰਦਾ ਥੱਲੇ ਦੇ ਦੇ ਤਾਂ ਬੱਸ ਛੱਡ ਕੇ ਚੱਲ ਜੂਗੇ, ਇਹਨਾਂ ਦਾ ਉਹ ਕੰਮ ਆ।
ਸੜਕਾਂ ਇਹਨਾਂ ਦੀਆਂ ਨੇ, ਅਸੀਂ ਗਲਤ ਚਲਾ ਰਹੇ ਹਾਂ। ਇਹਨਾਂ ਦੀ ਸੜਕਾਂ ਨੇ, ਗੱਡੀਆਂ ਆਣੀਆਂ ਨੇ ਆਉਣ ਵਾਲੇ ਸਮੇਂ 'ਚ ਦੂਜੀਆਂ ਆਣਗੀਆਂ ਜਿਹੜੀਆਂ ਬਿਨਾਂ ਸੜਕਾਂ ਤੋਂ ਚੱਲਣਗੀਆਂ, ਪਰ ਹਾਲੇ ਸਾਨੂੰ ਫਿਲਹਾਲ ਤਾਂ ਸੜਕ ਤੇ ਚਲਾ ਲੈਣ ਦਿਓ ਗੱਡੀ।
ਆ, ਇਹੀ ਕਹਿ ਸਕਦੇ ਜੇ ਸਾਡਾ ਮੁੱਕਰਦੇ ਨਹੀਂ। ਇਹ ਤਾਂ ਚੌਂਕ ਵੀ ਨਹੀਂ ਦੇਖਦੇ ਔਰ ਸਾਡੇ ਵਰਗਾ ਲਾ- ਲਾਲ ਲਾਈਟ 'ਚ ਖੜੇ ਹੁੰਦੇ ਆ, ਠੀਕ ਆ। ਉਹ ਬੱਸ ਰਗੜਦੀ ਇਹਨਾਂ ਨੇ, ਉਹ ਦਿਖਾਤੀ ਉਹਨਾਂ ਨੂੰ।
ਵੀਰੇ, ਅਗਲੀ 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 ਨੰਬਰ ਪਲੇਟ ਦਿਖਾਇਓ ਵੀ ਕਿੱਦਾਂ ਲੁਕੋ ਕੇ ਲਾਈ ਹੈ।
ਐਸ ਟਾਈਮ ਹੈਗੇ ਪੁਲਿਸ ਕਲੋਨੀ ਚੌਂਕ, ਗਰੇਵਾਲ ਦਾ ਪੰਪ ਉਹਦੇ ਸਾਹਮਣੇ ਬਾਈ ਜੀ।
ਇੱਕ ਵਾਰੀ ਪਲੇਟ ਦਿਖਾ ਦਿਓ ਤੁਸੀਂ ਜਾਂ ਪਲੇਟ ਵੀ ਲੁਕੋ ਕੇ ਲਗਾਈ ਗਈ ਹੈ।
ਤੇ ਆਹ ਨੰਬਰ ਪਲੇਟ ਚੈੱਕ ਕਰੋ ਜੀ। ਪਲੇਟ ਵੈਸੇ ਮੋਹਰੇ ਵੀ ਲੱਗ ਸਕਦੀ ਸੀ, ਇਹਨਾਂ ਨੇ ਪਿੱਛੇ ਲਾਈ ਹੋਈ ਆ। ਸੋ ਕੀ ਗੱਲਬਾਤ ਆ, ਹੁਣ ਅਸੀਂ ਜਾਣਾ ਆ। ਘੰਟੇ ਬਾਅਦ ਸਰ ਪੁਲਿਸ ਵੀ ਆ ਗਈ ਆਪਣੀ।
ਨਾਲ ਦਾ ਨਾ ਗੁਰਦੁਆਰੇ ਦੇ ਧਰਨਾ
ਇਹ ਡਰਾਈਵਰ
ਉਹ ਪਰਵਾਹ ਨਾਲ ਆ ਗੱਲ ਨਹੀਂ।
ਲੰਘ ਕੇ ਆਇਆ ਮੂਹਰੇ, ਹਾਰਨ ਮਾਰ ਲੱਗ ਕੇ, ਵਾਜਾਂ ਮਾਰ ਲੱਗ ਪਏ। ਮੈਂ ਕਿਤੇ ਸਵਾਰੀ ਚੜਾਉਣੀ ਤਾਂ ਮਾਰਦੇ ਆ। ਮੁੜ ਕੇ ਮੂਹਰੇ ਲਿਆ ਗੱਡੀ ਰੋਕ ਲਈ, ਗੱਡੀ ਲਾਈ ਆ। ਗੱਡੀ ਕਾਰ ਪਾਟੀ ਪਈ ਐ, ਆ ਕਾਰ ਪਾਟੀ ਪਈ ਐ ਤੇ ਬੱਸ ਦਾ ਰੰਗ ਤੱਕ ਨਹੀਂ ਲੱਥਾ।
ਆਜੋ ਸਰ, ਇਹ ਸਰ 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 ਆਜੋ, ਇੱਕ ਮਿੰਟ ਸਰ। ਸਰ ਜੀ, ਜੋ ਤੁਸੀਂ ਕਹੋਗੇ ਮੈਂ ਰੈਡੀ ਹਾਂ। ਆਜੋ ਸਰ, ਇੱਕ ਮਿੰਟ ਸਰ, ਲਾਲ ਰੰਗ ਦਿਖਾਣਾ ਤੁਹਾਨੂੰ। ਇਹ ਸਰ ਪਹਿਲਾਂ ਪਤਾ ਕੀ ਕਹਿੰਦੇ ਪਹਿਲਾਂ ਲਾ।
ਭਾਜੀ, ਵੀਡੀਓ ਬਣਾਈ ਹੈ ਨਾ ਤੁਸੀਂ?
ਹਾਂਜੀ, ਸਾਰੀ ਹੈਗੀ ਆ।
ਤਿੰਨ ਨੱਟ ਲੱਗੇ ਆ ਵਿਚਲਾ, ਕੱਲੇ ਨੂੰ ਹੀ ਮੌਤ ਪਈ ਜਦੋਂ ਰੰਗ ਲੱਥ ਗਿਆ ਆਪੇ ਹੀ।
ਹਾਂਜੀ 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 ਸਰ ਜੀ, ਸਰ ਇਹ ਕਹਿੰਦੇ ਸੀਗੇ ਲਾਲ ਰੰਗ ਰੰਗੋ, ਅਸੀਂ ਸਾਰੇ ਪੈਸੇ ਦੇਣ ਨੂੰ ਤਿਆਰ ਆ।
ਕਰਕੇ ਨਵੇਂ
ਸਰ, ਗੱਡੀ ਤੇ ਲਾਲ ਰੰਗ ਲੱਗਿਆ ਹੋਇਆ।
ਕੋਈ ਕਿ ਪੈਸੇ ਤੈਨੂੰ ਪੈਸੇ ਬਣੀ ਝਾੜੀ ਲੱਗਦਾ, ਪੈਸੇ ਤੈਨੂੰ ਯਾਰ ਆਪਦੀ ਵੀਡੀਓ ਬਣਾਈ ਜਾਂਦਾ ਲੱਦਾ।
ਆਜੋ ਸਰ, ਆਜੋ, ਇੱਕ ਮਿੰਟ ਸਰ। ਉਹ ਸਰ ਜੀ ਆਜੋ, ਮਾੜਾ ਜਿਹਾ ਦਿਖਾ ਤਾਂ ਦਵਾਂ।
ਓਏ ਮੈਂ ਜਾਣਦਾ ਯਾਰ ਸਭ, ਮੈਂ ਮੈਂ ਨਿਆਣਾ ਜਿਹਾ ਸੀ, ਅਜ ਰੋਡ ਤੇ ਮਰੀ ਜਨਾ ਤੂੰ।
ਕੀ ਜਾਣਦੇ ਦੱਸੋ?
ਤੂੰ ਕਿਆ
ਇਹ
ਮਾ ਉਹ
ਕਰੀ, ਤੂੰ ਕਿਆ ਤੂੰ ਕਿਆ ਕਰੀ ਆਈ?
ਗੁੰਡਾਗਰਦੀ ਆ ਇੱਕ ਤਰ੍ਹਾਂ ਦੀ ਫਿਰ।
ਮੈਂ ਪੈਸੇ ਲੈਣੇ, ਪੈਸੇ ਲੈਣੇ ਬਹੁਤ ਥਾਣਾ ਚੱਲਣ ਲੱਗ ਗਿਆ।
ਉਹ ਕਹਿੰਦੇ ਜੀ ਅਸੀਂ ਅੱਗੇ ਜਾ ਕੇ ਦੋ ਤਿੰਨ ਹੋਰ ਬੰਦੇ ਠੋਕਣੇ, ਤੁਸੀਂ ਲੇਟ ਕਰਾਤਾ ਆ।
ਹਾਂ, ਕਹਿਣ ਦਾ ਮਤਲਬ ਤਾਂ ਇਹੀ ਹੈ ਫਿਰ।
ਹਾਂ, ਉਹ ਲੇਟ ਕਰਾਤਾ ਤੁਸੀਂ।
ਆਜੋ ਸਰ, ਤੁਸੀਂ ਹੁਣੀ ਰੰਗ ਦੀ ਗੱਲ ਕੀਤੀ, ਆਜੋ ਰੰਗ ਦਿਖਾ ਦਿੰਨੇ ਆ।
ਮੈਂ ਕੋਈ ਰੰਗ ਦੀ ਗੱਲ ਨਹੀਂ ਕੀਤੀ, ਮੇਰੀ ਗੱਡੀ ਨਹੀਂ ਲੱਗੀ ਆ।
ਏ ਅੱਛਾ, ਹਵਾ 'ਚ ਚੱਲਦੀ ਹੋਣੀ ਮੇਰੇ ਖਿਆਲ ਨਾਲ ਤੁਹਾਡੀ ਹਨਾ। ਤੋ ਆਹ ਦੇਖ ਲਓ, ਇਹ ਗੁੰਡਾਗਰਦੀ ਆਹ ਸਰਦਾਰ ਜੀ ਆਪਣੇ। ਇਹਦਾ ਕੱਲ ਨੂੰ ਬੰਦਾ ਥੱਲੇ ਦੇ ਕੇ ਕਹੂਗੇ ਅੱਛਾ ਥੱਲੇ ਆ ਗਿਆ। ਸੋ ਆਹ ਦੇਖ ਸਕਦੇ ਤੁਸੀਂ।
ਹਾਂ, ਆਓ ਜੀ, ਆ ਆ ਲਓ। ਔਰ ਇਹ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ, ਨੱਟ ਦਾ ਸਾਈਜ਼ ਨਾਪ ਲਓ ਤੇ ਇਹਦਾ ਸੁਰਾਖ ਦਾ ਸਾਈਜ਼ ਨਾਪ ਲਓ।
ਹੂੰ ਸਾਰੀ ਭੰਨੀ ਹੋਈ ਆ ਗੱਡੀ, ਮੈਂ ਸਾਰੀ ਦੇਖ ਲਈ, ਵੀਡੀਓ ਸਾਰੀ ਪਾਤੀ। ਸੋ ਇਸ ਟਾਈਮ ਜਿੱਥੇ ਖੜੇ ਆ ਪੁਲਿਸ ਕਲੋਨੀ ਚੌਂਕ, ਗਰੇਵਾਲ ਪੰਪ ਦੇ ਵੀਰ ਹੋਣੀ ਗੱਡੀ ਦੀ ਇੰਸ਼ੋਰੈਂਸ ਹੈਗੀ ਆ ਤੇ ਬਾਈ ਕਹਿੰਦੇ ਅਸੀਂ ਕਰਾ ਲੈਂਦੇ ਆ, ਪਰ ਅੱਗੇ ਤੋਂ ਧਿਆਨ ਰੱਖੋ ਤੇ ਜੋ ਤੁਸੀਂ ਗਲਤੀ ਕੀਤੀ ਆ ਤੇ ਮਾਫੀ ਮੰਗ ਲਓ, ਗੱਲ ਖਤਮ, ਠੀਕ ਹੈ ਜੀ। ਤਾਂ ਇਹ ਇੰਨਾ ਗੁੰਡਾਗਰਦੀ ਕਰਦੇ ਹੋ, ਦੇਖ ਲਓ ਬੱਸ ਵਾਲਾ ਅੰਦਰ ਹੀ ਬੈਠਾ ਆ ਤੇ ਮਾਫੀ ਮੰਗਣ ਨੂੰ ਕਿਹਾ, ਮਾਫੀ ਵੀ ਨਹੀਂ ਮੰਗਦਾ, ਕਹਿੰਦਾ ਮੈਂ ਮਾਰੀ ਨਹੀਂ ਗੱਡੀ। ਸੋ ਭਾਜੀ ਭਾਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪੈਸੇ ਦੀ ਤਾਂ ਨਹੀਂ ਗੱਲ ਕੀਤੀ, ਤੁਸੀਂ ਇਹੀ ਕਿਹਾ ਕਿ ਮਾਫੀ ਜੇ ਗਲਤੀ ਕੀਤੀ ਹੈ ਤੇ ਮਾਫੀ ਮੰਗੋ, ਤੇ ਮਾਫੀ ਤਾਂ ਮੰਗੇ, ਇਹ ਗੁੰਡਾਗਰਦੀ ਕਰ ਰਿਹਾ ਤਾਂ ਬੰਦਾ ਆਰਾਮ ਨਾਲ ਵਿੱਚ ਬੈਠਾ।
ਕੁਝ ਨਹੀਂ, ਇਹਦਾ ਕੋਈ ਆਪਣੀ ਵਕਤੀ ਆਪਣੀ ਟਾਈਮ ਬੰਦਾ ਕੁਛ ਨਹੀਂ, ਉਹ ਕਮੰਡੀ ਜ਼ਿਆਦਾ।
ਉਹ ਇਹੀ ਕਹਿ ਸਕਦੇ ਆ।
ਚਲੋ ਵੈਸੇ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕਿਤੇ ਬੰਦਾ ਪੁੰਦਾ ਨਾ ਦੇ ਦੇਵੇ ਕੋਈ ਥੱਲੇ, ਫਿਰ ਫਿਰ ਵੀ ਉਹਨੇ ਕਹਿਣਾ ਮੈਨੂੰ ਪੈਂਤੀ ਸਾਲ ਹੋ ਗਏ ਚਲਾਉਂਦੇ ਨੂੰ, ਮੈਂ ਤਾਂ ਛੱਤੀ ਦਿੱਤੇ ਆ।
ਇਹ ਥੱਲੇ ਥੋੜੀ ਆਇਆ, ਉਹ ਆਪ ਹੀ ਆ ਗਿਆ, ਇਹੀ ਕਹੂਗੇ।
ਅੱਜ ਨਹੀਂ ਨਹੀਂ ਉਹ ਉਹ ਮਹਾਰਾਜ ਇਹ ਸਿੱਧਾ ਜਾ ਰਿਹਾ ਸੀਗਾ, ਉਹ ਐ ਪਲਟ ਗਿਆ।
ਹਾਂ, ਇਹੀ ਕਹਿ ਸਕਦੇ ਆ। ਸੋ ਪੈਸੇ ਦੀ ਗੱਲ ਨਹੀਂ ਕੀਤੀ, ਕਹਿੰਦੇ ਕਿ ਤੁਸੀਂ ਜੋ ਗਲਤੀ ਕੀਤੀ ਆ ਆਪਣੀ ਗਲਤੀ ਮੰਨ- ਮੰਨੋ ਤੇ ਮਾਫੀ ਮੰਗੋ। ਸੋ ਮੰਨਦਾ ਹੀ ਨਹੀਂ ਪਿਆ ਬਾਈ ਜੀ, ਜਮਾਂ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਇਹ ਸਰਕਾਰੀ ਡਰਾਈਵਰ। ਉਹਦਾ ਨੰਬਰ ਦਿਖਾ ਦਿਓ। ਇਹ ਆਹ ਬੱਸ ਦਾ ਨੰਬਰ ਆ ਜੀ।